ਧਿਆਨ ਨਾਲ ਸੁਣੋ ਬਾਬੇ ਬਖਸ਼ੀਸ ਦੀ ਗੱਲ।
ਜਿਹਦਾ ਗੇਟ ਅਸੀਂ ਬੰਦ ਕਰ ਸਕੀਏ।
ਖਾੜਕੂ ਸਿੰਘ।
ਤਾਂ ਹੁਣ ਜੈਪੁਰ ਦੇ ਵਿੱਚ ਕੋਠੀ ਲੈਣ ਲਈ ਤੁਹਾਨੂੰ ਕੋਈ ਫ੍ਰੀ ਦੇਗਾ ਯਾਰ?
ਜੈਪੁਰ 'ਚ ਕੋਠੀ ਖਰੀਦੀ?
ਯੈਸ, ਜੈਪੁਰ 'ਚ ਕੋਠੀ ਲਈ। ਹਾਂ, ਮਿਰਜ਼ੇ ਨੂੰ ਅਗਵਾ ਕੀਤਾ, ਜਿੰਦੇ ਉਹਨਾਂ ਦੇ ਛਡਾਉਣ ਦੀ ਡਿਮਾਂਡ ਰੱਖੀ, ਨਹੀਂ ਛੁੱਟ ਸਕੇ, ਗਵਰਨਮੈਂਟ ਨੇ ਨਹੀਂ ਛੱਡੇ। ਉਹ ਗੱਲ ਚੱਲ ਰਹੀ ਸੀ, ਚੱਲਦੇ ਚੱਲਦੇ ਹੀ ਪੰਜਾਬ ਨੂੰ ਪਤਾ ਲੱਗ ਗਿਆ ਤੇ ਗਿੱਲ ਨੇ ਆਪਣੇ ਕਮਾਂਡੋ ਲੈ ਕੇ ਉੱਥੇ ਅਟੈਕ ਕਰਤਾ। ਉੱਥੇ ਸਾਡੇ ਬੰਦੇ ਸ਼ਹੀਦ ਹੋ ਗਏ ਤੇ ਵਿੱਚ ਹੀ ਮਿਰਜ਼ਾ ਚੂੰ ਹੋ ਗਿਆ।
ਮਿਰਜ਼ਾ ਖਤਮ ਹੋ ਗਿਆ।
ਹੋ ਗਿਆ। ਉੱਥੇ ਉਸ ਕੇਸ ਦੇ ਵਿੱਚ ਭਾਈ ਦਇਆ ਸਿੰਘ ਲਾਹੌਰੀਏ ਦੀ, ਜਿਨ੍ਹਾਂ ਨੂੰ ਲੋਕੀ ਸਾਨੂੰ ਕਹਿੰਦੇ ਨੇ ਸਮਝੌਤੇ ਕਰਕੇ ਆਏ ਨੇ, ਉਹਦੀ ਸਿੰਘਣੀ ਉਸ ਜੈਪੁਰ ਦੀ ਜੇਲ੍ਹ ਦੇ ਵਿੱਚ ਰਹੀ ਹੈ, ਜਿੱਥੇ ਮਿਣਤੀ ਦਾ 7 ਲੀਟਰ ਪਾਣੀ ਮਿਲਦਾ ਬੰਦੇ ਨੂੰ ਸਾਰੇ ਦਿਨ 'ਚ, ਨਹਾਉਣ ਲਈ, ਬਾਥਰੂਮ ਜਾਣ ਲਈ, ਪੀਣ ਲਈ। 8 ਸਾਲ ਉੱਥੇ ਰਹੀ ਆ।
ਭਾਂਡੇ ਵੀ
ਝਾੜੂ ਮਾਰਿਆ ਉਹਨੇ, ਭਾਂਡੇ ਮਾਂਜੇ ਨੇ ਜੇਲ੍ਹ ਦੇ ਵਿੱਚ। ਭਾਈ ਦਇਆ ਸਿੰਘ ਲਾਹੌਰੀਏ ਦੀ ਸਿੰਘਣੀ ਬੀਬੀ ਕਮਲਜੀਤ ਕੌਰ 8 ਸਾਲ ਜੇਲ੍ਹ 'ਚ ਰਹੀ। ਕਿੰਨੇ ਕੁ ਕੌਮ ਦੇ ਬੰਦਿਆਂ ਨੂੰ ਪਤਾ ਹੈ? ਡਾਕੇ ਦਾ ਸਾਰਿਆਂ ਨੂੰ ਪਤਾ ਹੈ। ਪਤਾ ਕੌਮ ਨੂੰ?
ਨਹੀਂ ਤਾਂ ਹੁਣ ਪਤਾ ਲੱਗਾ ਵੀ ਖਾੜਕੂ ਸਿੰਘਾਂ ਦੀ ਆਹ ਵੀ ਜ਼ਿੰਮੇਵਾਰੀ ਸੀ, ਕਿਸੇ ਨੂੰ ਜਹਾਜ਼ ਚਾੜ੍ਹਨਾ, ਕਿਸੇ ਨੂੰ ਲਿਆਉਣਾ।
ਮੰਨ ਲਓ, ਮੰਨ ਲਓ।
ਹਥਿਆਰਾਂ ਦੀ ਸਪਲਾਈ।
ਨਹੀਂ, ਬੱਬੂ ਮਾਨ ਨੂੰ ਲੋਕ ਉਹ ਕਰਦੇ ਆ। ਆਹ ਸੁਣੋ ਬਾਬੇ ਬਖਸ਼ੀਸ ਦੀ ਗੱਲ।
ਦਵਾਈਆਂ।
ਉਹਨੇ ਕਿਹਾ, ਸਾਡੇ ਤੁਸੀਂ ਮਹਿਮਾਨ ਹੋ, ਸਾਡੀ ਮਜਬੂਰੀ ਹੈ ਕਿ ਤੁਸੀਂ ਐਂਬੈਸਡਰ ਹੋ ਤੇ ਅਸੀਂ ਗਵਰਨਮੈਂਟ ਨਾਲ ਕਿਸੇ ਗੱਲ ਕਰਨ ਲਈ ਤੁਹਾਨੂੰ ਲੈ ਕੇ ਆਏ ਹਾਂ, ਪਰ ਤੁਹਾਨੂੰ ਤਕਲੀਫ ਕੋਈ ਨਹੀਂ ਪਹੁੰਚਾਉਂਦੇ। ਔਰ ਨਾ ਹੀ ਉਹਨੂੰ ਆਈ, ਉਹਨੇ ਸਟੇਟਮੈਂਟ ਦਿੱਤੀ ਆਪਣੀ। ਔਰ ਉਸ ਸਟੇਟਮੈਂਟ ਤੇ ਫਿਲਮ ਬਣੀ ਆ ਹਵਾਏਂ, ਤੁਸੀਂ ਦੇਖ ਸਕਦੇ ਹੋ। ਉਹ 'ਚ ਇੱਕ ਗੋਰਾ ਬੰਦਾ ਜਿਹੜਾ ਉਹ ਰਾਡੂ ਬਣਾਇਆ ਗਿਆ, ਉਹਨੂੰ ਚੁੱਕਣ ਵਾਲੇ ਜਿਹੜੇ ਬੰਦੇ ਸਨ, ਉਹ ਪਾਤਰ ਜਿਹੜੇ ਸਨ। ਹੁਣ ਰਾਡੂ ਨੂੰ ਦਿੱਲੀ ਚੁੱਕਣ ਜਾਣਾ ਬਾਈ, ਦਿੱਲੀ ਤੋਂ ਪੰਜਾਬ ਲੈ ਕੇ ਆਉਣਾ, ਸਾਈਕਲ ਤੇ ਤੇ ਆਉਂਦਾ ਨਹੀਂ, ਉਹਦੇ ਲਈ ਗੱਡੀ ਵੀ ਚਾਹੀਦੀ ਹੋਏਗੀ। ਹੁਣ ਇੱਕ ਤੁਸੀਂ ਦੱਸੋ ਮੈਨੂੰ, ਉਹ ਡਾਕੇ ਵਾਲੇ ਪੈਸੇ।
ਸੁਣਿਓ ਬੱਬੂ ਮਾਨ ਬਾਰੇ ਕੀ ਕਹਿੰਦਾ ਬਾਬਾ
ਲੜਨੀਆਂ ਗਵਰਨਮੈਂਟ ਨਾਲ ਜੰਗਾਂ ਤੇ ਹਿਸਾਬ ਖਾੜਕੂਆਂ ਦਾ ਮੰਗਣਾ ਵੀ ਇੱਕ ਡਾਕਾ ਮਾਰੇ ਵੀ ਇਹਦੇ ਪੈਸੇ ਬਿੱਟੂ ਖਾ ਗਿਆ। ਉਹ ਲਾਹਨਤ ਆ ਲੋਕਾਂ ਤੇ। ਕਦੀ ਉਹਦੇ ਘਰ ਜਾ ਕੇ।